ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਆਲ ਓਵਰ ਸੂਟ ਦੀ ਕਟਿੰਗ। ਸਭ ਤੋਂ ਪਹਿਲਾਂ ਤੁਸੀਂ ਲੰਬਾਈ ਲੈਣੀ ਆ। ਦੇਖੋ, ਜਿੰਨੀ ਮੈਂ ਲੰਬਾਈ ਰੱਖਣੀ ਆ, ਮੈਂ ਰੱਖਣੀ ਆ 43 ਇੰਚ, 43। 43 ਚ ਤੁਸੀਂ 4 ਜੋੜ ਲੈਣਾ। ਤੁਸੀਂ ਇੱਕ ਸਿਰੇ ਤੋਂ ਨਿਸ਼ਾਨੀ ਲਗਾ ਲੈਣੀ ਆ। 43 ਪਲੱਸ 4, 47 ਇੰਚ ਤੇ, ਠੀਕ ਹੈ। ਇਹ 47 ਇੰਚ ਨੂੰ ਤੁਸੀਂ ਇਦਾਂ ਸਾਰੇ ਕੱਪੜੇ ਨੂੰ ਹੀ ਫੋਲਡ ਕਰ ਲੈਣਾ। ਇਹ ਇੱਥੋਂ ਇਦਾਂ ਸਾਰਾ ਹੀ ਫੋਲਡ ਕਰ ਲੈਣਾ। ਹੁਣ ਦੇਖੋ, ਆਪਾਂ 47 ਇੰਚ ਕੱਪੜਾ ਫੋਲਡ ਕਰ ਲਿਆ। ਇਦਾਂ ਸਿੱਧਾ ਪਾਸਾ ਅੰਦਰ ਆ ਤੇ ਆਪਾਂ ਉੱਪਰ ਪੁੱਠਾ ਪਾਸਾ ਰੱਖਿਆ। ਸਾਰੇ ਕੱਪੜੇ ਨੂੰ ਆਪਾਂ ਫੋਲਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜਾ ਕੱਪੜਾ ਇਹਨੂੰ ਸਿਰੇ ਤੋਂ ਸਿਰੇ ਹੀ ਤਾਰ ਲੈਣਾ। ਹਾਂਜੀ, ਹੁਣ ਇਹ ਕੱਪੜਾ ਆਪਾਂ ਤਾਰ ਲਿਆ। ਹੁਣ ਲੰਬਾਈ ਤਾਂ ਆਪਣੀ ਸ਼ਰਟ ਦੀ ਪੂਰੀ ਹੋ ਗਈ। ਹੁਣ ਆਪਾਂ ਤਾਰਨੀ ਆ ਚੌੜਾਈ ਘੇਰੇ ਦੇ ਹਿਸਾਬ ਨਾਲ। ਜਿਹੜਾ ਘੇਰਾ ਆਪਾਂ ਰੱਖਣਾ ਉਹ 20.5 ਰੱਖਣਾ। ਜਿੱਦਾਂ ਇਹਨਾਂ ਦੀ ਹਿੱਪ 20.5 ਆ ਤੇ ਘੇਰਾ ਇਹਨਾਂ ਦਾ 20 ਆ, ਤਾਂ ਤੁਸੀਂ 20.5 ਦੇ ਹਿਸਾਬ ਨਾਲ ਜਿਹੜੀ ਚੀਜ਼ ਦੋਨਾਂ ਚੋਂ ਵੱਧ ਹੋਊਗੀ ਉਹਦੇ ਹਿਸਾਬ ਨਾਲ 4 ਇੰਚ ਪਲੱਸ ਕਰ ਲੈਣਾ। ਜਿੱਦਾਂ ਮੈਂ 20.5, ਦੇਖੋ ਇਹਨਾਂ ਦੀ ਹਿੱਪ ਆ, 20.5 ਤੋਂ ਤੁਸੀਂ 4 ਇੰਚ ਪਲੱਸ ਕਰ ਲੈਣਾ। ਹੁਣ ਆਪਾਂ ਸਾਰੀ ਸ਼ਰਟ ਤੇ ਨਾ ਘੇਰੇ 'ਚ 4 ਇੰਚ ਪਲੱਸ ਕਰਕੇ 24.5 ਹੋ ਗਿਆ। ਜਿੰਨਾ ਵੀ ਤੁਹਾਡਾ ਘੇਰਾ ਉਹ 'ਚ 4 ਇੰਚ ਪਲੱਸ ਕਰ ਲਓ ਚੌੜਾਈ 'ਚ, ਫਿਰ ਉਹਦੀ ਇਦਾਂ ਚੌੜਾਈ 'ਚ ਨਿਸ਼ਾਨੀ ਲਾ ਲਓ। ਸਾਰੇ ਕੱਪੜੇ ਨੂੰ ਆਪਾਂ ਇਦਾਂ ਨਿਸ਼ਾਨੀ ਲਾ ਕੇ ਹੁਣ ਇਹ ਆਪਣਾ ਸ਼ਰਟ ਦਾ ਕੱਪੜਾ ਕਟਿੰਗ ਹੋ ਗਿਆ। ਹੁਣ ਇਹਨੂੰ ਆਪਾਂ ਇੱਥੋਂ ਜਿੱਥੇ ਨਿਸ਼ਾਨ ਲਾਇਆ ਉੱਥੇ ਕਟਿੰਗ ਕਰ ਲੈਣਾ ਤੇ ਸ਼ਰਟ ਦੇ ਕੱਪੜੇ ਨੂੰ ਇੱਕ ਸਾਈਡ ਰੱਖ ਲੈਣਾ। ਹਾਂਜੀ, ਜਿਹੜਾ ਆਪਣਾ ਐਕਸਟਰਾ ਕੱਪੜਾ ਸੀਗਾ ਸ਼ਰਟ ਤੋਂ ਬਾਹਰ ਸੀ 47 ਇੰਚ ਤੋਂ, ਉਹ ਕੱਪੜੇ 'ਚੋਂ ਆਪਾਂ ਪਹਿਲਾਂ ਬਾਹਾਂ ਕੱਢਣੀਆਂ ਨੇ। ਇਦਾਂ ਦੇਖੋ, ਆਪਾਂ ਇਹਨੂੰ ਫੋਲਡ ਕਰ ਲੈਣਾ, ਇੱਕ ਫੋਲਡ।
ਇੱਦਾਂ ਇੱਕ ਸਾਰ ਰੱਖ ਕੇ ਇੱਧਰ ਨੂੰ ਤੁਸੀਂ ਰੱਖਣੀ ਆ ਲੰਬਾਈ। ਜਿੱਦਾਂ ਮੇਰੇ ਕੋਲ ਬਾਂਹ ਜਿਹਦੀ ਤਿਆਰ ਆ 16 ਇੰਚ ਆ, ਤੁਸੀਂ ਲੰਬਾਈ 'ਚ ਬਾਂਹ ਦੀ 'ਚ 16 'ਚ 3 ਜੋੜਨੇ ਆ, 17, 18, 19 ਇੰਚ। 19 ਇੰਚ ਦੀ ਤੁਸੀਂ ਬਾਂਹ ਦੀ ਕਟਿੰਗ ਕਰਨੀ ਆ ਲੰਬਾਈ 'ਚ, 3 ਇੰਚ ਪਲੱਸ ਕਰਨੀ ਆ ਤੁਹਾਡੀ ਜਿੰਨੀ ਵੀ ਤਿਆਰ ਲੰਬਾਈ ਆ। ਉਸ ਤੋਂ ਬਾਅਦ ਤੁਸੀਂ ਇੱਧਰ ਨੂੰ ਚੌੜਾਈ 'ਚ ਆਪਣਾ ਮੋਢਾ ਦੇਖਣਾ। ਜੇ ਤਾਂ ਤੁਹਾਡਾ ਮੋਢਾ ਦੇਖੋ ਇਸ ਦੇ ਅੰਦਰ ਆਉਂਦਾ ਏ ਤਾਂ ਤੁਸੀਂ ਇਹ 'ਚ ਕਾਟ ਪਾਉਣੀ ਆ, ਜੇ ਮੋਢਾ ਨਹੀਂ ਆਉਂਦਾ ਤਾਂ ਤੁਸੀਂ ਐਦਾਂ ਇੱਕ ਪਾਸਾ ਪੂਰਾ ਕਰ ਲੈਣਾ ਤੇ ਜਿੰਨਾ ਵੀ ਤੁਹਾਡਾ ਇਹ ਘਟੂਗਾ ਵੀ ਪਹਿਲਾਂ ਆਪਣਾ ਮੋਢਾ ਇਸ ਹਿਸਾਬ ਨਾਲ ਪੂਰਾ ਕਰਨਾ। ਜੇ ਤੁਹਾਡਾ ਮੋਢਾ 10 ਹੈ, 11 ਹੈ, 11.5 ਹੈ, ਜਿੰਨਾ ਵੀ ਉਸ ਹਿਸਾਬ ਨਾਲ ਤੁਸੀਂ ਮੋਢਾ ਪੂਰਾ ਕਰਕੇ ਇੱਕ ਪਾਸਾ ਪੂਰਾ ਕਰ ਲੈਣਾ, ਦੂਜੇ ਪਾਸੇ ਤੁਸੀਂ ਜੋੜ ਪਾਉਣਾ ਹੈ, ਠੀਕ ਆ। ਹੁਣ ਮੇਰਾ ਮੋਢਾ ਹੈ ਜਿਹੜਾ ਉਹ 9 ਇੰਚ ਆ, ਇਹ 10 ਇੰਚ ਆ, ਤਾਂ ਮੇਰੇ ਲਈ ਇਹ ਕੱਪੜਾ ਬਹੁਤ ਆ। ਇੱਥੋਂ ਮੈਂ ਇਹਦੀ ਕਟਿੰਗ ਕਰ ਦੂੰਗੀ। ਹਾਂਜੀ, ਜੇ ਤਾਂ ਦੇਖੋ ਹੁਣ ਤੁਹਾਡੇ ਜਿਹੜਾ ਪ੍ਰਿੰਟਡ ਸੂਟ ਆ ਤੁਸੀਂ ਉਹਦੇ ਫਲਾਵਰ ਵੀ ਦੇਖਣੇ ਹੁੰਦੇ ਨੇ ਵੀ ਦੋਨੇ ਪੱਲਿਆਂ ਦੇ ਫਲਾਵਰ ਜਾਂ ਦੋਨੇ ਬਾਹਾਂ ਦੇ ਫਲਾਵਰ ਉੱਪਰ ਨੂੰ ਹੀ ਜਾਣ ਇੱਕ ਪਾਸੇ ਨੂੰ, ਠੀਕ ਆ। ਹੁਣ ਜਿਹੜਾ ਮੇਰੇ ਕੋਲ ਇਹ ਸੂਟ ਆ ਉਹਦੇ ਫਲਾਵਰ ਇਸ ਹਿਸਾਬ ਦੇ ਨੇ ਵੀ ਇੱਧਰ ਨੂੰ ਹੀ ਜਾਂਦੇ ਨੇ ਜਿਹੜੇ ਡਾਰਕ ਵਾਲੇ ਨੇ। ਤਾਂ ਤੁਸੀਂ ਇੱਥੇ ਦੇਖੋ ਬਾਂਹ ਦੀ ਕਟਿੰਗ ਕਰਨੀ ਆ, ਸਭ ਤੋਂ ਪਹਿਲਾਂ ਇੱਥੇ ਰੱਖਣੀ ਆ ਮੂਰੀ। ਮੇਰੇ ਕੋਲ ਮੂਰੀ ਹੈਗੀ ਆ ਜਿਹੜੀ ਨਾਪ ਦੀ 5.5 ਆ, ਤਾਂ ਤੁਸੀਂ ਉਹ 'ਚ 1.5 ਜਾਂ 2 ਇੰਚ ਐਡ ਕਰਨਾ ਕਟਿੰਗ 'ਚ। ਦੇਖੋ 7 ਇੰਚ ਰੱਖ ਲਿਆ। ਉਸ ਤੋਂ ਬਾਅਦ ਤੁਸੀਂ ਜਿੱਥੇ ਤੁਹਾਡੀ ਮੋਢਾ ਰੱਖਣਾ ਆਪਾਂ ਖੁੱਲੀ ਸਾਈਡ ਤੁਸੀਂ ਇਦਾਂ 3 ਇੰਚ ਦੀ ਗਲਾਈ ਲਈ ਲਾਉਣੀ ਆ ਨਿਸ਼ਾਨੀ। ਇਸ ਤੇ ਇਹਨਾਂ ਨੂੰ ਤੁਸੀਂ ਇਦਾਂ ਬਾਂਹ ਨਾਲ ਮਿਲਾ ਦੀ ਮੂਰੀ ਨਾਲ ਮਿਲਾ ਦੇਣਾ, ਬਾਂਹ ਦੀ ਮੂਰੀ ਨਾਲ। ਮਿਲਾਈ ਤੋਂ ਬਾਅਦ ਤੁਸੀਂ ਇੱਥੋਂ ਵੀ 3 ਇੰਚ ਰੱਖ ਸਕਦੇ ਹੋ ਤੇ ਬਾਅਦ 'ਚ ਇਹਨੂੰ ਇਦਾਂ ਗਲਾਈ ਪਾਉਣੀ ਆ, ਠੀਕ ਆ। ਫਿਰ ਇਹਨੂੰ ਆਪਾਂ ਕਰ ਲੈਣਾ ਕਟਿੰਗ। ਹਾਂਜੀ, ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਜਿਹੜਾ ਤੁਹਾਡਾ ਤਿਆਰ ਨਾਪ ਆ ਉਹ ਇਦਾਂ ਆ ਜਾਊਗਾ, ਜਿੱਦਾਂ ਮੇਰੇ ਕੋਲ ਬਾਂਹ 5.5 ਆ, ਆਹ ਤਿਆਰ ਨਾਪ, ਇੱਥੇ ਮੋਢਾ 9.5, ਆਪਾਂ ਫਿਰ ਇਹਨਾਂ ਨੂੰ ਮਿਲਾ ਦਾਂਗੇ। ਆਪਣੀ ਬਾਂਹ ਦੀ ਕਟਿੰਗ ਹੋ ਗਈ। ਦੇਖੋ ਆਪਣਾ ਸ਼ਰਟ ਦੀ ਵੀ ਕਟਿੰਗ ਹੋ ਗਈ, ਬਾਂਹ ਦੀ ਵੀ ਹੋ ਗਈ। ਹੁਣ ਆਪਾਂ ਕਰਨੀ ਹੈ ਸਲਵਾਰ ਦੀ ਕਟਿੰਗ। ਸਲਵਾਰ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਆਪਣੇ ਜਿਹੜੇ ਪਾਰਟ ਹੁੰਦੇ ਆ ਪੱਲੇ, ਜਿਹਨੂੰ ਕਈ ਪੱਟ ਵੀ ਬੋਲਦੇ ਆ, ਠੀਕ ਆ, ਕੁੰਦੇ ਤੇ ਬੈਲਟ, ਇਹ ਸਲਵਾਰ ਲਈ ਤੁਸੀਂ ਤਿੰਨ ਚੀਜ਼ਾਂ ਦੀ ਕਟਿੰਗ ਕਰਨੀ ਹੈ, ਠੀਕ ਆ। ਹਾਂਜੀ, ਦੇਖੋ ਜਿਹੜਾ ਹੁਣ ਆਪਣੀ ਸ਼ਰਟ ਦੇ ਬਰਾਬਰ ਕੱਪੜਾ ਉਤਰਿਆ ਸੀ, ਉਹ 'ਚੋਂ ਆਪਾਂ ਸਲਵਾਰ ਦੇ ਪੱਲਿਆਂ ਦੀ ਕਟਿੰਗ ਕਰਾਂਗੇ। ਹਾਂਜੀ, ਦੇਖੋ ਆਪਾਂ ਜਿਹੜਾ ਇਹ ਕੱਪੜਾ ਇਹ ਸ਼ਰਟ ਦੇ ਬਰਾਬਰ ਉਤਰਿਆ ਸੀ ਉਹ ਕੱਪੜਾ। ਹੁਣ ਜਿਹੜੀ ਆਪਣੀ ਟੋਟਲ ਸਲਵਾਰ ਆ ਉਹਦੀ ਲੰਬਾਈ ਆ 36.5, ਜਿਹਦੇ ਵਿੱਚੋਂ ਤੁਸੀਂ 4 ਇੰਚ ਮਾਈਨਸ ਕਰਨਾ ਤਾਂ ਤੁਹਾਡਾ ਰਹਿ ਗਿਆ 32.5। ਇਹ 4 ਇੰਚ ਮਾਈਨਸ ਆਪਾਂ ਕਰਦੇ ਹਾਂ ਬੈਲਟ ਲਈ। ਬੈਲਟ ਆਪਾਂ 5 ਇੰਚ ਦੀ ਪਾਉਂਦੇ ਆ, ਪਰ ਇਹ 4 ਮੈਂ ਤਾਂ ਕੀਤਾ ਕਿਉਂਕਿ ਆਪਾਂ ਨੂੰ 1 ਇੰਚ ਇਹਦੇ ਵਿੱਚ ਵੀ ਸਿਲਾਈਆਂ ਲਈ ਚਾਹੀਦਾ, ਠੀਕ ਆ। ਦੇਖੋ ਹੁਣ ਆਪਾਂ ਇਹਦੀ 32.5 ਦੀ ਲੰਬਾਈ 'ਚ ਨਿਸ਼ਾਨੀ ਲਗਾ ਲਾਂਗੇ। ਹਾਂਜੀ, ਇਹ ਲਗਾ ਲਈ ਆਪਾਂ 32.5 ਦੀ ਨਿਸ਼ਾਨੀ। ਉਸ ਤੋਂ ਬਾਅਦ ਜਿਹੜੀ ਤੁਸੀਂ ਪੱਲਿਆਂ ਦੀ ਚੌੜਾਈ ਰੱਖਣੀ ਹੁੰਦੀ ਉਹ ਮੂਹਰੀ ਦੇ ਹਿਸਾਬ ਨਾਲ ਰੱਖਣੀ ਆ। ਜਿਵੇਂ ਮੇਰੇ ਕੋਲ ਜਿਹੜਾ ਨਾਪ ਆ ਉਹਨਾਂ ਦੀ ਮੂਹਰੀ 6 ਇੰਚ ਆ, ਤੁਸੀਂ ਉਹ ਤੋਂ ਡਬਲ ਲਾਉਣਾ ਹੁੰਦਾ, 6 8 6 12। ਜੇ ਤੁਹਾਡੇ ਕੋਲ ਕੱਪੜਾ ਹੈਗਾ ਤਾਂ ਤੁਸੀਂ 13 ਦੀ ਵੀ ਕਟਿੰਗ ਕਰ ਸਕਦੇ ਹੋ। ਜੇ ਤੁਹਾਡੇ ਕੋਲ ਪੂਰਾ ਪੂਰਾ ਕੱਪੜਾ ਮੂਹਰੀ ਦੇ ਹਿਸਾਬ ਦਾ ਤਾਂ ਤੁਸੀਂ 12 ਦੀ ਵੀ ਕਟਿੰਗ ਕਰ ਸਕਦੇ ਹੋ। ਹੁਣ ਮੇਰੇ ਕੋਲ ਕੱਪੜਾ ਹੈਗਾ ਤਾਂ ਮੈਂ ਇਸ ਦੀ 13 ਦੀ ਕਟਿੰਗ ਕਰੂੰਗੀ ਚੌੜਾਈ 'ਚ। ਹਾਂਜੀ, ਹੁਣ ਇਹ ਆਪਣੇ ਪੱਲੇ ਹੋ ਗਏ। ਜੇ ਤੁਹਾਡਾ ਜਿਹੜਾ ਇਹ ਕੱਪੜਾ ਜਿਹੜਾ ਤੁਹਾਡੀ ਮੂਹਰੀ ਤੋਂ ਜੇ 2 ਇੰਚ ਦੀ ਮੂਹਰੀ ਪਾਉਣੀ ਆ ਤੋਂ ਵੱਧ ਆ ਤਾਂ ਤੁਸੀਂ ਇਹਦੇ ਵਿੱਚ ਮੂਹਰੀ ਵੀ ਅਟੈਚ ਕਰ ਸਕਦੇ ਹੋ ਆਪਣੀ। ਇਹਨੂੰ ਤੁਸੀਂ ਮੂਹਰੀ ਲਈ ਰੱਖ ਸਕਦੇ ਹੋ। ਤੇ ਇਹ ਤੁਹਾਡੇ ਹੋ ਗਏ ਪੱਲੇ। ਇਹਨਾਂ ਨੂੰ ਹੁਣ ਆਪਾਂ ਕਟਿੰਗ ਕਰ ਦਾਂਗੇ। ਜਿਹੜਾ ਦੇਖੋ ਇਹ ਆਪਣਾ ਬਚਦਾ ਕੱਪੜਾ, ਇਸ ਚੋਂ ਆਪਾਂ ਕੱਢ ਦਾਂਗੇ ਬੈਲਟ। ਮੇਰੇ ਕੋਲ ਜਿਹੜੀ ਬੈਲਟ ਆ ਉਹ 22 ਇੰਚ ਦੀ ਆ। 22 ਤੋਂ ਆਪਾਂ 1 ਇੰਚ ਪਲੱਸ ਰੱਖ ਲਾਂਗੇ, 23 ਦੀ ਕਟਿੰਗ ਕਰ ਦਾਂਗੇ, ਠੀਕ ਆ, ਕਿਉਂਕਿ ਆਪਾਂ ਸਿਲਾਈਆਂ ਪਾਉਣੇ ਇੱਧਰਲੀ ਸਾਈਡ ਵੀ ਜੋੜ, ਇੱਧਰਲੀ ਸਾਈਡ ਵੀ ਸਿਲਾਈ ਕਰਾਂਗੇ। ਉਸ ਤੋਂ ਬਾਅਦ ਜਿਹੜੀ ਇੱਦਾਂ ਲੈਂਥ ਰੱਖਣੀ ਆ ਉਹ ਤੁਸੀਂ 7.5 ਇੰਚ ਦੀ ਰੱਖਣੀ ਆ ਨੇਫੇ ਲਈ ਤੇ ਬਲਾਂ ਨਾਲ ਅਟੈਚ ਕਰਨ ਲਈ, ਠੀਕ ਆ। ਇਹ 7.5 ਤੋਂ ਸਿਰਫ 2 ਪੁਆਇੰਟ ਹੀ ਵੱਧ ਆ, ਇਹਨੂੰ ਆਪਾਂ ਪੂਰਾ ਹੀ ਰੱਖ ਲਾਂਗੇ।
ਹਾਂਜੀ, ਇਹ ਜਿਹੜਾ ਆਪਣਾ ਸਾਰਾ ਕੱਪੜਾ ਬਚਦਾ ਏ, ਆਪਾਂ ਇਹ ਚੋਂ ਬਾਹਾਂ ਵੀ ਕਟਿੰਗ ਕਰ ਲਈਆਂ, ਸ਼ਰਟ ਵੀ, ਪੱਲੇ ਵੀ ਤਾਰ ਲਏ, ਬੈਲਟ ਵੀ। ਹੁਣ ਆਪਣੇ ਸਿਰਫ ਕੁੰਦੇ ਕੁੰਦੇ ਰਹਿ ਗਏ। ਹੁਣ ਤੁਹਾਡਾ ਜਿੰਨਾ ਵੀ ਕੱਪੜਾ ਤੁਸੀਂ ਇਦਾਂ ਇਹਨੂੰ ਮਿਲਾ ਕੇ ਲੰਬਾਈ 'ਚ ਹੀ ਫੋਲਡ ਕਰ ਲੈਣਾ, ਸਾਰੇ ਨੂੰ ਲੰਬਾਈ 'ਚ ਫੋਲਡ ਕਰਕੇ ਇਹਨੂੰ ਸੈੱਟ ਕਰਕੇ ਰੱਖ ਲੈਣਾ। ਹਾਂਜੀ, ਹੁਣ ਦੇਖੋ ਆਪਾਂ ਬਚਦਾ ਸਾਰਾ ਕੱਪੜਾ ਫੋਲਡ ਕਰ ਲਿਆ ਇਦਾਂ ਡਬਲ। ਕੰਨੀ ਵਾਲੀ ਸਾਈਡ ਤੁਸੀਂ ਜਿੰਨੀ ਪੱਲਿਆਂ ਦੀ ਲੈਂਥ ਰੱਖਦੇ ਹੋ ਲੰਬਾਈ, ਓਨੀ ਹੀ ਲੰਬਾਈ ਲਾਉਣੀ ਹੈ। ਸਭ ਤੋਂ ਪਹਿਲਾਂ ਦੇਖੋ ਆਪਾਂ 32.5 ਰੱਖਿਆ ਸੀ, ਆਪਾਂ 32.5 ਤੇ ਹੀ ਨਿਸ਼ਾਨੀ ਲਗਾਉਣੀ, ਠੀਕ ਹੈ। 32.5 ਦੀ ਨਿਸ਼ਾਨੀ ਤੋਂ ਆਪਾਂ ਅੰਦਰ ਨੂੰ ਵੀ ਨਿਸ਼ਾਨੀ ਲਾਉਣੀ ਹੁੰਦੀ ਹੈ ਇੱਕ ਮੂਹਰੀ ਦੀ। ਇਹ ਜਿਹੜੀ ਤੁਸੀਂ ਨਿਸ਼ਾਨੀ ਲਾਉਣੀ ਹੈ ਨਾਰਮਲ ਤੁਸੀਂ 2.5 ਇੰਚ ਦੀ ਰੱਖਣੀ ਹੁੰਦੀ ਹੈ ਇਹ, ਠੀਕ ਆ। 2 ਵੀ ਰੱਖ ਸਕਦੇ ਹੋ, ਨਾਰਮਲ ਮੈਂ 2.5 ਇੰਚ ਦੀ ਰੱਖਦੀ ਹਾਂ। ਉਸ ਤੋਂ ਬਾਅਦ ਪੱਲਿਆਂ 'ਚ ਜਿੰਨੀ ਤੁਹਾਡੀ ਮੂਹਰੀ ਘਟਦੀ ਆ, ਤੁਸੀਂ ਇਹਦੀ ਲੰਬਾਈ ਨੂੰ ਉਸ ਹਿਸਾਬ ਨਾਲ ਵਧਾ ਸਕਦੇ ਹੋ। ਜੇ ਤੁਹਾਡੀ ਮੂਹਰੀ ਅੱਧਾ ਇੰਚ ਘਟਦੀ ਆ ਤਾਂ ਤੁਸੀਂ 2.5 ਤੋਂ ਇਹਨੂੰ 3 ਕਰ ਸਕਦੇ ਹੋ, 1 ਘਟਦੀ ਆ ਤਾਂ 3.5 ਕਰ ਸਕਦੇ ਹੋ। ਮੇਰੀ ਜਿਹੜੀ ਮੂਹਰੀ ਆ ਉਹ ਪੱਲਿਆਂ 'ਚ ਪੂਰੀ ਹੁੰਦੀ ਆ, ਤਾਂ ਮੈਂ ਇਹਦੀ ਨਾਰਮਲ ਕਟਿੰਗ 2.5 ਇੰਚ ਦੀ ਹੀ ਕਟਿੰਗ ਕਰੂੰਗੀ, ਠੀਕ ਆ। ਪਹਿਲਾਂ ਤੁਸੀਂ ਲੰਬਾਈ ਲਾ ਲੈਣੀ ਆ, ਫਿਰ ਤੁਸੀਂ ਆਪਣੀ ਮੂਹਰੀ ਦੀ ਨਿਸ਼ਾਨੀ ਲਾਉਣੀ ਆ, ਉਸ ਤੋਂ ਬਾਅਦ ਤੁਸੀਂ ਇਹ ਤੋਂ ਉਲਟ ਪਾਸੇ ਆਸਣ ਲਾਉਣਾ ਹੁੰਦਾ। ਮਤਲਬ ਕਿ ਜੇ ਉੱਧਰ ਲੰਬਾਈ ਲਾਈਏ ਤਾਂ ਤੁਸੀਂ ਇੱਥੇ ਆਸਣ ਲਾਉਣਾ ਹੁੰਦਾ। ਇੱਥੇ ਜੇ ਮੈਂ ਆਪਣਾ ਆਸਣ ਪੂਰਾ ਰੱਖਦੀ ਆ ਤਾਂ ਮੇਰੀ ਲੰਬਾਈ ਨਹੀਂ ਪੂਰੀ ਹੁੰਦੀ, ਤਾਂ ਤੁਸੀਂ ਪਹਿਲਾਂ ਆਪਣੇ ਕੁੰਦਿਆਂ ਦੀ ਲੰਬਾਈ ਹੀ ਪੂਰੀ ਕਰਨੀ ਆ। ਇਹ ਸਾਈਡ ਲੰਬਾਈ ਸੀ, ਉਹ ਤੋਂ ਉਲਟ ਆਪਾਂ ਲੰਬਾਈ ਰੱਖਣੀ ਆ। ਪਹਿਲਾਂ ਆਪਾਂ ਆਪਣੀ ਪੂਰੀ ਲੰਬਾਈ ਕਰਨੀ ਆ 32.5। 32.5 ਤੋਂ ਅੰਦਰ ਨੂੰ ਤੁਸੀਂ ਇਹਨੂੰ 2.5 ਇੰਚ ਦੀ ਨਿਸ਼ਾਨੀ ਲਾਉਣੀ ਆ, ਠੀਕ ਆ। ਫਿਰ ਇਸ 2.5 ਤੋਂ ਉਸ 2.5 ਨੂੰ ਤੁਸੀਂ ਇਦਾਂ ਤਿਰਛਾ ਮਿਲਾ ਦੇਣਾ। ਪਹਿਲਾਂ ਤੁਸੀਂ ਨਿਸ਼ਾਨ ਲਾ ਲਓਗੇ। ਹੁਣ ਸੇਮ ਜਿੱਦਾਂ ਤੁਸੀਂ ਨਿਸ਼ਾਨ ਲਗਾਇਆ ਉਹਨੂੰ ਤੁਸੀਂ ਕਟਿੰਗ ਕਰੋਗੇ। ਇਹ ਕੁੰਦੇ ਨੂੰ ਇਸ ਕੁੰਦਿਆਂ ਦੇ ਉੱਪਰ ਰੱਖ ਲਾਂਗੇ। ਆਪਣੀਆਂ ਲੰਬਾਈਆਂ ਤਾਂ ਪੂਰੀਆਂ ਨੇ, ਹੁਣ ਆਪਾਂ ਆਸਣ ਪੂਰਾ ਕਰਨਾ। ਦੇਖੋ ਹੁਣ ਇਹਨੂੰ ਆਪਾਂ ਇਦਾਂ ਘੁਮਾ ਦਾਂਗੇ, ਘੁਮਾ ਕੇ ਆਪਾਂ ਇਹਨੂੰ ਇੱਕਸਾਰ ਕਰ ਲਾਂਗੇ।
ਆਪਾਂ ਕੁੰਦੇ ਚਾਰੇ ਇਕੱਠੇ ਰੱਖ ਲਏ। ਚਾਰੇ ਕੁੰਦਿਆਂ ਜਿੰਨਾ ਤੁਹਾਡਾ ਆਸਣ ਆ, ਜੇ ਮੈਂ 10.5 ਇੰਚ ਦੀ ਕਟਿੰਗ ਕਰਨੀ ਆ, ਜਿੱਥੇ ਤੁਹਾਡਾ ਆਸਣ ਪੂਰਾ ਹੁੰਦਾ ਉਸ ਨੂੰ ਤੁਸੀਂ ਇਦਾਂ ਨਿਸ਼ਾਨ ਲਗਾ ਕੇ ਇਹਨੂੰ ਕਟਿੰਗ ਕਰ ਲਓਗੇ। ਠੀਕ ਹੈ, ਕਟਿੰਗ ਕਰੇ ਤੋਂ ਬਾਅਦ ਜੇ ਤੁਹਾਡੇ ਕੁੰਦਿਆਂ 'ਚ ਫਰਕ ਆ ਵੀ ਦੋ ਛੋਟੇ ਦੋ ਬੜੇ ਆ, ਉਹਨਾਂ ਨੂੰ ਵੀ ਤੁਸੀਂ ਇਦਾਂ ਇਕਸਾਰ ਕਰ ਲਓਗੇ। ਇਹ ਇਕਸਾਰ ਕਰਨ ਦਾ ਫਾਇਦਾ ਇਹ ਹੁੰਦਾ, ਜਦੋਂ ਤੁਸੀਂ ਮੂਹਰੀ ਬਣਾਈ ਤੋਂ ਬਾਅਦ, ਪੌਂਚਾ ਬਣਾਈ ਤੋਂ ਬਾਅਦ ਸਿਲਾਈ ਕਰਦੇ ਹੋ ਤਾਂ ਤੁਹਾਡੀ ਸਿਲਾਈ ਛੋਟੇ ਵੱਡੇ ਨਹੀਂ ਹੁੰਦੀ, ਫਰਕ ਨਹੀਂ ਪੈਂਦਾ। ਹੁਣ ਆਪਣੇ ਜਿਹੜੇ ਦੋ ਕੁੰਦੇ ਨੇ ਉਹ ਇਦਾਂ ਬੰਦ ਹੋਣਗੇ, ਦੋ ਕੁੰਦੇ ਇਦਾਂ ਉੱਪਰੋਂ ਖੁੱਲੇ ਹੋਣਗੇ। ਇਹਨਾਂ ਦਾ ਬੰਦ ਪਾਸਾ ਵੀ ਆਪਾਂ ਇਦਾਂ ਖੋਲ ਦੇਣਾ ਕੈਂਚੀ ਨਾਲ। ਹਾਂਜੀ, ਹੁਣ ਹੋ ਗਈ ਆਪਣੇ ਸਾਰੇ ਸੂਟ ਦੀ ਕਟਿੰਗ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਮੈਂ ਸ਼ਰਟ ਦੀਆਂ ਕਾਟਾਂ ਕਿੱਦਾਂ ਪਾਉਣੀਆਂ, ਮੈਂ ਉਹ ਵੀ ਵੀਡੀਓ ਸ਼ੇਅਰ ਕਰੂੰਗੀ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।